ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ ਜਗਪ੍ਰੀਤ ਸਿੰਘ ਨੇ, ਜਿਹੜੇ ਬ੍ਰੌਡਵੇ ਇਮੀਗ੍ਰੇਸ਼ਨਸ ਨੂੰ ਰਿਪਰੈਜ਼ੈਂਟ ਕਰਦੇ ਨੇ, ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਨੇ। ਸਵਾਲ ਅੱਜ ਬਹੁਤ ਮਹੱਤਵਪੂਰਨ ਨੇ ਜਿਹੜੇ ਜਗਪ੍ਰੀਤ ਜੀ ਤੋਂ ਪੁੱਛਣੇ ਨੇ। Canada ਨੂੰ ਲੈ ਕੇ ਵਿਦਿਆਰਥੀਆਂ ਦੇ ਮਨ 'ਚ ਚਿੰਤਾ ਬਹੁਤ ਹੈ, ਵੀਜ਼ੇ ਆਉਣਗੇ, ਪਤਾ ਨਹੀਂ ਨਹੀਂ ਆਉਣਗੇ, ਰਿਫਿਊਜ਼ਲਾਂ ਆ ਰਹੀਆਂ ਨੇ। ਹੁਣ ਅਸਲ 'ਚ ਬਹੁਤ ਸਾਰੇ ਡਿਪਲੋਮਿਆਂ 'ਚ ਰਿਫਿਊਜ਼ਲ ਆ ਰਹੀ ਹੈ। ਵਿਦਿਆਰਥੀ ਅਗਰ ਡਿਪਲੋਮਾ ਲੈਣ ਤੇ ਕਿਹੜਾ ਲੈਣ? ਕੀ ਡਿਗਰੀ ਹੀ ਇੱਕ ਰਾਹ ਬਚੇਗਾ? ਇਹ ਉਹ ਵਿਸ਼ੇ ਨੇ ਜਿਹੜੇ ਵਿਦਿਆਰਥੀਆਂ ਨੂੰ ਵੀ ਸਮਝਣ ਦੀ ਲੋੜ ਹੈ। ਜਗਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ।
Thank you ਜੀ।
ਸਤਿ ਸ਼੍ਰੀ ਅਕਾਲ। ਜਗਪ੍ਰੀਤ ਜੀ, ਇਹ ਦੱਸਿਓ ਵੀ ਡਿਪਲੋਮਿਆਂ 'ਚ ਵੀ ਰਿਫਿਊਜ਼ਲ ਆ ਰਹੀਆਂ, ਵਿਦਿਆਰਥੀ ਕੀ ਕਰਨ? ਕੋਈ ਇਹੋ ਜਿਹਾ ਡਿਪਲੋਮਾ ਬਚਿਆ ਹੈ ਜਿਹਦੇ 'ਚ ਵਿਦਿਆਰਥੀ ਚਲੇ ਜਾਣ ਅੱਜ ਦੇ ਸਮੇਂ 'ਚ?
ਜੀ, ਦੇਖੋ ਸਰ, ਅੱਜ ਦਾ ਜਿਹੜਾ ਸਮਾਂ ਹੁਣ ਆਪਾਂ ਦੇਖ ਰਹੇ ਹਾਂ Canada ਦੇ ਵਿੱਚ, ਇਹਦੇ ਹੁਣ ਜਨਵਰੀ ਇਨਟੇਕ ਨੂੰ ਲੈ ਕੇ ਜਿਹੜੇ ਰਿਜ਼ਲਟਸ ਨੇ ਨਾ, ਉਹ ਬੜੇ ਕੰਟਰੋਵਰਸ਼ੀਅਲ ਆ ਰਹੇ ਨੇ। ਜਦੋਂ ਤੱਕ sds category ਚੱਲ ਰਹੀ ਸੀ ਤਾਂ ਉਹਦੇ 'ਚ ਇੱਕ ਚੀਜ਼ ਬਿਲਕੁਲ ਕ੍ਰਿਸਟਲ ਕਲੀਅਰ ਸੀਗੀ ਕਿ 1 ਸਾਲ ਦੀ fees ਦੇ ਦਿਓ, ਜੇ ਆਇਲਸ ਤੁਹਾਡੇ ਕੋਲ ਓਵਰਆਲ 6 ਹੈ ਉਹ ਚੱਲੂਗਾ, pte overall 60 ਹੈ ਉਹ ਚੱਲੂਗਾ, 1 ਸਾਲ ਦੀ GIC ਭਰ ਦਿਓ ਤੇ ਪ੍ਰੋਗਰਾਮ ਤੁਹਾਡਾ ਰੈਲੇਵੈਂਟ ਹੋਣਾ ਚਾਹੀਦਾ। ਕੋਈ ਕਿਸੇ ਤਰ੍ਹਾਂ ਦੇ ਇਨਕਮ ਪ੍ਰੂਫ ਨਹੀਂ ਸੀ ਮੰਗੇ ਜਾਂਦੇ, ਕੋਈ ਅਦਰ ਸਪੋਰਟਿਵ ਡਾਕੂਮੈਂਟ ਨਹੀਂ ਸੀ ਮੰਗੇ ਜਾਂਦੇ, ਤਾਂ visa ਇੱਕ ਕੈਟਾਗਰਾਈਜੇਸ਼ਨ ਦੇ ਹਿਸਾਬ ਨਾਲ ਆਉਂਦਾ ਸੀ। sds ਬੰਦ ਹੋ ਗਿਆ ਤੇ ਉਹਦੇ ਨਾਲ ਨਾਲ ਇੱਕ Canada ਨੇ ਲਿਸਟ ਕੱਢੀ ਸੀ ਡਿਪਲੋਮਾ ਪ੍ਰੋਗਰਾਮਸ ਨੂੰ ਲੈ ਕੇ ਔਰ ਇੱਕ ਪਾਲਿਸੀ ਬਣਾਈ ਸੀ ਕਿ ਜੇਕਰ ਤੁਸੀਂ 966 ਪ੍ਰੋਗਰਾਮ ਦੀ ਉਹ ਲਿਸਟ ਸੀਗੀ, ਜਿਹਦੇ ਵਿੱਚ ਐਗਰੀਕਲਚਰ ਦੇ ਬਹੁਤ ਪ੍ਰੋਗਰਾਮ ਸੀ, ਹੈਲਥ ਕੇਅਰ ਸੈਕਟਰ ਦੇ ਬੜੇ ਪ੍ਰੋਗਰਾਮ ਸੀਗੇ, ਸਟੈਮ ਜਿਹਦੇ 'ਚ ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ, ਮੈਥਮੈਟਿਕਸ ਔਰ ਨਾਲ ਨਾਲ ਫਿਰ ਟਰਾਂਸਪੋਰਟ ਤੇ ਟ੍ਰੇਡ ਪ੍ਰੋਗਰਾਮ ਸੀਗੇ। ਉਹਦੇ ਵਿੱਚ ਉਹਨਾਂ ਨੇ ਇੱਕ ਚੀਜ਼ ਕਲੀਅਰ ਕੀਤੀ ਸੀ ਕਿ ਜੇਕਰ ਤੁਸੀਂ Canada ਦੇ ਵਿੱਚ ਆਉਣਾ ਔਰ ਤੁਸੀਂ ਡਿਪਲੋਮਾ ਪ੍ਰੋਗਰਾਮ 'ਚ ਆਉਣਾ ਚਾਹੁੰਦੇ ਹੋ, ਉਹ ਚਾਹੇ ਅੰਡਰ ਗ੍ਰੈਜੂਏਟ ਲੈਵਲ ਦਾ ਹੈ, ਚਾਹੇ ਉਹ ਪੋਸਟ ਗ੍ਰੈਜੂਏਟ ਲੈਵਲ ਦਾ ਹੈ, ਜੇ ਤੁਸੀਂ ਇਹਨਾਂ ਸਿਲੈਕਟਡ ਫੀਲਡ ਦੇ ਵਿੱਚ ਆਪਣਾ ਪ੍ਰੋਗਰਾਮ ਆਪਟ ਕਰੋਗੇ ਤਾਂ ਹੀ ਤੁਸੀਂ post graduate work permit apply ਕਰ ਪਾਓਗੇ। ਬਟ ਇਹਦੇ 'ਚ ਕਿਤੇ ਨਾ visa ਨੂੰ ਲੈ ਕੇ ਜਿਹੜੀ ਹੈ ਉਹ ਸਪੈਸੀਫਿਕੇਸ਼ਨ ਨਹੀਂ ਸੀ ਦਿੱਤੀ ਗਈ ਕਿ ਅਸੀਂ visa ਇਹਨਾਂ ਨੂੰ ਪ੍ਰੋਗਰਾਮਸ ਨੂੰ ਦਵਾਂਗੇ। ਹੁਣ ਜੇਕਰ ਤੁਸੀਂ ਉਹ ਪ੍ਰੋਗਰਾਮ ਦੀ ਲਿਸਟ ਦੇਖੋ ਤਾਂ ਇਹ ਉਹ ਪ੍ਰੋਗਰਾਮ ਨੇ ਜਿਨ੍ਹਾਂ ਦੀ ਪ੍ਰੋਫੈਸ਼ਨਲ ਕ੍ਰੈਡੀਬਿਲਿਟੀ ਸਾਊਂਡ ਹੈ। ਜੇ ਆਪਾਂ ਗੱਲ ਕਰੀਏ ਹੈਲਥ ਪ੍ਰੋਗਰਾਮ ਦੀ, ਉਹਦੇ ਵਿੱਚ medical lab technology, pharmacy technician, instrumental chemical analysis, chemical laboratory technician, early childhood education ਦੇ ਪ੍ਰੋਗਰਾਮ ਨੇ, ਬਟ ਉਹ ਸਪੈਸੀਫਿਕ ਨੇ। ਜਿਵੇਂ ਕਿਸੇ ਉਹਦੇ ਵਿੱਚ ਉਹਨਾਂ ਨੇ ਸਪੈਸ਼ਲ ਏਡਸ ਦਾ ਪ੍ਰੋਗਰਾਮ ਦਿੱਤਾ ਹੈ, ਸਪੈਸ਼ਲ ਨੀਡ ਚਿਲਡਰਨ ਦਾ ਪ੍ਰੋਗਰਾਮ ਦਿੱਤਾ ਹੈ। ਜੇ ਮੈਂ ਹੁਣ ਇੰਜੀਨੀਅਰਿੰਗ ਦੇ ਪ੍ਰੋਗਰਾਮਸ ਦੀ ਗੱਲ ਕਰਾਂ ਤਾਂ IT ਦੇ, ਸੌਫਟਵੇਅਰ ਦੇ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਔਰ ਐਗਰੀਕਲਚਰ ਦੇ ਵੀ ਬਹੁਤ ਸਾਰੇ ਇਦਾਂ ਦੇ ਪ੍ਰੋਗਰਾਮ ਨੇ। ਸੋ ਇੱਥੇ ਆ ਕੇ ਨਾ ਇੱਕ ਇਨਡਾਇਰੈਕਟ ਕੈਲਕੂਲੇਸ਼ਨ ਸਟਾਰਟ ਹੋਈ। ਇਹ ਲਿਸਟ ਦੇਣ ਦਾ ਕਾਰਨ ਕੀ ਸੀ ਕਿ ਇਮੀਗ੍ਰੇਸ਼ਨ ਨੂੰ ਥੋੜ੍ਹਾ ਜਿਹਾ ਰਿਫਾਈਨ ਕੀਤਾ ਜਾਵੇ।
ਜਿਹੜਾ ਸਟੂਡੈਂਟ ਉੱਥੇ ਆਵੇ, ਉਹ ਉਸ ਪ੍ਰੋਗਰਾਮ 'ਚ ਆਵੇ ਜਿਹਦੇ ਪ੍ਰੋਫੈਸ਼ਨਲਸ ਦੀ Canada ਨੂੰ ਲੋੜ ਹੈ। ਤਾਂ ਹੀ ਉਹਨਾਂ ਨੇ ਉਹਦੇ ਵਿੱਚ ਸਪੈਸੀਫਾਈ ਕਰਤਾ ਕਿ ਜੇ ਆਹ ਡਿਪਲੋਮਾ ਕਰ ਲੋਗੇ ਤਾਂ ਤੁਸੀਂ ਪੋਸਟ ਗ੍ਰੈਜੂਏਟ ਵਰਕ ਪਰਮਿਟ ਲੈ ਲਓ। ਹੁਣ ਜਿਹੜਾ ਪ੍ਰੋਗਰਾਮ ਉਹ ਡਿਪਲੋਮਾ ਕਰੂਗਾ, that means ਉਹ ਪ੍ਰੋਫੈਸ਼ਨਲੀ ਉਸੇ ਪ੍ਰੋਫੈਸ਼ਨ 'ਚ ਜਾਊਗਾ ਔਰ ਉਸ ਪ੍ਰੋਫੈਸ਼ਨ ਦੀ ਉਹਨਾਂ ਨੂੰ ਜ਼ਰੂਰਤ ਹੈ। ਸੋ ਹੁਣ ਜਿਹੜੇ ਰਿਫਿਊਜ਼ਲ ਆ ਰਹੇ ਨੇ, ਵੀਜ਼ੇ ਆ ਰਹੇ ਨੇ, ਇਹਦੇ ਵਿੱਚ ਨਾ ਇੱਕ ਸਿਲੈਕਸ਼ਨ ਹੈ। ਸਿਲੈਕਸ਼ਨ ਕੀ ਹੈ ਕਿ ਫਾਈਲਾਂ ਲੱਗੀਆਂ ਹੋਈਆਂ ਸੀ ਜੁਲਾਈ ਮਹੀਨੇ ਦੀਆਂ, ਅਗਸਤ ਮਹੀਨੇ ਦੀਆਂ। ਤੁਸੀਂ ਦੇਖ ਰਹੇ ਹੋ ਕਿ ਜਿਹੜੇ ਹੁਣ ਰਿਜ਼ਲਟ, ਜਿਹਨਾਂ ਸਟੂਡੈਂਟਸ ਨੇ ਫਾਈਲਾਂ ਲਾਈਆਂ ਅਕਤੂਬਰ 'ਚ ਆ ਕੇ, ਉਹਨਾਂ ਨੂੰ ਰਿਜ਼ਲਟ 3 ਹਫ਼ਤਿਆਂ 'ਚ ਮਿਲ ਗਿਆ। ਤੇ ਬਹੁਤ ਸਾਰੇ ਸਟੂਡੈਂਟ ਦੇ ਕਮੈਂਟ ਆ ਰਹੇ ਆ ਜਿਹੜੇ ਜੁਲਾਈ ਅਗਸਤ 'ਚ ਲਾ ਕੇ ਬੈਠੇ, ਜੀ ਸਾਨੂੰ ਤਾਂ ਇੰਨਾ ਟਾਈਮ ਹੋ ਗਿਆ, ਸਾਨੂੰ ਰਿਜ਼ਲਟ ਨਹੀਂ ਆ ਰਹੇ। ਉਹਨਾਂ ਚੋਂ ਮੋਸਟਲੀ ਪ੍ਰੋਗਰਾਮ ਉਹ ਨੇ ਜਿਹੜੇ sds category ਦੇ ਡਿਊਰਿੰਗ ਸਿਲੈਕਟ ਕੀਤੇ ਗਏ ਔਰ ਉਹ ਪ੍ਰੋਫੈਸ਼ਨਲੀ ਕ੍ਰੈਡੀਬਿਲਟੀ ਸਾਊਂਡ ਵਾਲੇ ਪ੍ਰੋਗਰਾਮ ਨਹੀਂ ਹੈਗੇ, ਬੜੇ ਜਨਰਲ ਪ੍ਰੋਗਰਾਮ ਨੇ। ਕਿਸੇ ਨੇ ਕੋਈ ਹੈਲਥ ਕੇਅਰ 'ਚ ਦੇਖੋ ਤਾਂ ਆਫਿਸ ਐਡਮਿਨਿਸਟ੍ਰੇਸ਼ਨ ਚੱਕਿਆ ਹੈ, ਕੋਈ IT sector ਦੇ ਜਾਂ ਕੰਪਿਊਟਰਸ ਦੇ ਪ੍ਰੋਗਰਾਮ ਦੇਖੋਗੇ ਤਾਂ ਵੈਬ ਡਿਵੈਲਪਮੈਂਟ, ਗ੍ਰਾਫਿਕ ਡਿਜ਼ਾਈਨਿੰਗ, ਇੱਦਾਂ ਦੇ ਪ੍ਰੋਗਰਾਮ ਨੇ। ਸੋ ਉਹ ਹੁਣ ਸਟੂਡੈਂਟ ਉਹਨਾਂ ਨੂੰ ਨਹੀਂ ਚਾਹੀਦਾ। ਉਹਨਾਂ ਨੂੰ ਚਾਹੀਦਾ ਕਿਹੜਾ ਹੈ ਕਿ ਆਹ ਪ੍ਰੋਗਰਾਮ ਦੇ ਲਿਸਟ ਦੇ ਅਕੋਰਡਿੰਗਲੀ ਸਟੂਡੈਂਟ ਆਵੇ। ਉੱਥੇ ਰਿਫਿਊਜ਼ਲ ਆ ਰਹੀ ਹੈ ਜਿਨ੍ਹਾਂ ਦੇ ਪ੍ਰੋਗਰਾਮ ਜਨਰਲ ਨੇ ਜਾਂ ਉਹ ਪ੍ਰੋਫੈਸ਼ਨਲੀ ਲੋ ਕ੍ਰੈਡੀਬਿਲਟੀ ਵਾਲੇ ਹੈ। ਦੂਸਰੇ ਪਾਸੇ ਪ੍ਰੈਜ਼ੈਂਟਲੀ ਜਿਹੜਾ ਤੁਸੀਂ ਹੁਣ approval ਦੇਖ ਰਹੇ ਹੋ, ਹੋਇਆ ਕੀ ਕਿ ਸਟੂਡੈਂਟ ਕੁਝ ਪਹਿਲਾਂ ਹੀ Canada ਦੇ ਟ੍ਰੈਂਡਸ ਤੋਂ ਵਾਕਿਫ ਸੀਗੇ, ਜਿੱਦਾਂ ਜਿੱਦਾਂ ਨਵੀਆਂ ਪਾਲਿਸੀਜ਼ ਆ ਰਹੀਆਂ ਸੀ, ਤਾਂ ਉਹ ਸਟੂਡੈਂਟ ਡਿਗਰੀ ਪ੍ਰੋਗਰਾਮਸ 'ਚ ਐਨਰੋਲਡ ਸੀ ਔਰ ਡਿਗਰੀ ਪ੍ਰੋਗਰਾਮ ਦਾ ਸਕਸੈਸ ਰੇਟ ਜਿਹੜਾ ਹੈ ਪ੍ਰੈਜ਼ੈਂਟਲੀ ਉਹ ਮੋਰ ਦੈਨ 90% ਹੈ। ਡਿਪਲੋਮੇ 'ਚ ਵੀ ਸਰ ਵੀਜ਼ੇ ਆ ਰਹੇ ਨੇ, ਬਟ ਉਹਨਾਂ ਪ੍ਰੋਗਰਾਮਸ ਦੇ ਵਿੱਚ ਜਿਹੜੇ ਕਿ ਸਟੂਡੈਂਟ ਪਹਿਲਾਂ ਹੀ ਇੱਕ ਅਕੈਡਮਿਕ ਵਿਜ਼ਨ ਦੇ ਨਾਲ ਚੱਲ ਰਹੇ ਸੀਗੇ। ਸੋ ਇੱਥੇ ਆ ਕੇ ਹੁਣ ਥੋੜ੍ਹਾ ਜਿਹਾ ਸਿਲੈਕਸ਼ਨ ਹੈਗਾ ਕਿ ਰਿਫਿਊਜ਼ਲ ਕਿਉਂ ਆ ਰਿਹਾ ਤੇ visa ਕਿਹਨਾਂ ਦਾ ਆ ਰਿਹਾ। ਸੋ ਆਹ ਇੱਕ ਰੀਜ਼ਨ ਹੈਗਾ ਕਿ ਸਿਲੈਕਸ਼ਨ ਆਫ ਪ੍ਰੋਗਰਾਮ ਆਉਣ ਵਾਲੇ ਸਮੇਂ 'ਚ ਬਹੁਤ ਇੱਕ ਇੰਪੋਰਟੈਂਟ ਰੋਲ ਪਲੇ ਕਰੂਗਾ।
ਬਿਲਕੁਲ ਠੀਕ ਹੈ। ਸੋ ਜਿਵੇਂ ਅਮਰਜੀਤ ਸਿੰਘ ਕੰਵਰ ਹੁਣੀ ਵੀ ਆਪਾਂ ਨੂੰ ਦੱਸ ਰਹੇ ਸੀ ਕਿ ਟੈਕਨੀਕਲ ਪ੍ਰੋਗਰਾਮਾਂ 'ਚ ਵਿਦਿਆਰਥੀ ਜਾਣ ਤੇ ਚੰਗੀ ਗੱਲ।
ਬਿਲਕੁਲ ਜੀ, ਟੈਕਨੀਕਲ ਪ੍ਰੋਗਰਾਮ 'ਚ ਹੀ ਜਾਣਾ ਹੈ। ਇੱਕ ਤਾਂ ਤੁਸੀਂ ਪਹਿਲਾ ਸਟੈਪ ਕੀ ਹੈ ਜੀ? visa ਲੈਣਾ, ਔਰ ਉਹਦਾ ਕਨਕਲੂਡਿੰਗ ਸਟੈਪ ਕੀ ਹੈ? ਤੁਸੀਂ ਉੱਥੋਂ ਦੀ ਰੈਜ਼ੀਡੈਂਸੀ ਲੈਣੀ ਹੈ। ਹੁਣ ਪਰਮਾਨੈਂਟ ਰੈਜ਼ੀਡੈਂਸੀ ਲੈਣ ਲਈ Canada ਦਾ ਇੱਕ ਪੁਆਇੰਟ ਬੇਸਡ ਸਿਸਟਮ ਹੈ। ਹੁਣ ਬਹੁਤ ਸਾਰੇ ਸਟੂਡੈਂਟ ਹੈ ਜੀ, ਉਹ ਪਲੱਸ 2 ਬਾਅਦ ਬੜੇ ਜਨਰਲ ਜਿਹੇ ਡਿਪਲੋਮੇ ਲੈ ਕੇ ਚਲ ਜਾਂਦੇ ਸੀਗੇ। ਉਸ ਤੋਂ ਬਾਅਦ ਕੋਈ ਟਰੱਕਿੰਗ 'ਚ ਚਲਾ ਗਿਆ, ਕੋਈ ਕੁਛ ਕਰਨ ਲੱਗ ਪਿਆ, ਕੋਈ ਬਰਗਰ ਬਣਾਉਣ ਲੱਗ ਗਿਆ। ਹੁਣ ਉੱਥੇ ਰੌਲਾ ਕੀ ਪੈ ਰਿਹਾ ਕਿ ਉਹ PR ਨਹੀਂ ਹੋ ਰਹੀ। ਉਹ PR ਕਿੱਦਾਂ ਹੋਊਗੀ? ਜੇਕਰ ਤੁਹਾਡੇ ਕੋਲ ਇੱਕ ਵੈਲ ਕੁਆਲੀਫਾਈਡ ਐਜੂਕੇਸ਼ਨ ਹੋਏਗੀ ਉੱਥੋਂ ਦੀ, ਪਲੱਸ ਤੁਹਾਡੇ ਕੋਲ ਇੱਕ ਪ੍ਰੋਫੈਸ਼ਨਲ ਅਸੈਪਟੈਂਸ ਵਾਲੀਆਂ ਸਕਿੱਲਸ ਹੋਣਗੀਆਂ ਔਰ ਤੁਹਾਡੇ ਕੋਲ ਉਹਨਾਂ ਦਾ ਐਕਸਪੀਰੀਅੰਸ ਹੋਏਗਾ, ਤਾਂ ਡੈਫੀਨੇਟਲੀ ਆਉਣ ਵਾਲੇ ਸਮੇਂ 'ਚ Canada ਦੇ ਵਿੱਚ ਸਟੂਡੈਂਟ PR ਹੋਣਗੇ। ਬਟ ਵਿਜ਼ਨ change ਕਰਨਾ ਪਊ, ਥਾਟ change ਕਰਨਾ ਪਊਗਾ। ਡਾਲਰ ਸਾਰਿਆਂ ਨੇ ਕਮਾਉਣੇ ਆ, ਹਰ ਇੱਕ ਬੰਦਾ ਕਮਾਈ ਕਰਨ ਵਾਸਤੇ ਜਾਂਦਾ ਹੈ, ਫਿਊਚਰ ਵੀ ਇਹੀ ਸੋਚਦਾ, ਬਟ ਉਹਨੂੰ ਥੋੜ੍ਹਾ ਸਟੇਜ ਬਾਏ ਸਟੇਜ ਹੁਣ ਲੈ ਕੇ ਚੱਲਣਾ ਪਊਗਾ। ਤੁਸੀਂ ਦੇਖੋ, ਸਟੂਡੈਂਟ ਆਸਟ੍ਰੇਲੀਆ ਜਾਂਦਾ ਸੀ, ਕੋਈ ਕਹਿੰਦਾ ਸੀ ਮੈਂ ਡਿਪਲੋਮੇ 'ਚ ਜਾਣਾ?
ਸਟੂਡੈਂਟ ਯੂਕੇ ਜਾਂਦਾ, ਕੋਈ ਕਹਿੰਦਾ ਮੈਂ ਡਿਪਲੋਮੇ 'ਚ ਜਾਣਾ। ਸੋ ਇੱਕ ਵਿਜ਼ਨ ਸੀ। ਸੋ Canada 'ਚ ਵਿਜ਼ਨ ਕੀ ਬਣ ਗਿਆ ਸੀ ਵੀ ਕੋਈ ਵੀ ਡਿਪਲੋਮਾ ਚੱਕੋ, visa ਤੇ ਆਈ ਜਾਂਦਾ ਤੇ ਡਾਲਰ ਕਮਾਉਣੇ ਜਾ ਕੇ। ਡਾਲਰ ਹੁਣ ਵੀ ਕਮਾ ਹੋਣਗੇ, ਬਟ ਉਹਦਾ ਤਰੀਕਾ ਕੀ ਹੋਊਗਾ ਕਿ ਪਹਿਲਾਂ ਪੜ੍ਹਨਾ ਪਊਗਾ, ਪੜ੍ਹਨ ਤੋਂ ਬਾਅਦ ਆਪਣੇ 'ਚ ਇੱਕ ਪ੍ਰੋਫੈਸ਼ਨਲ ਡਿਵੈਲਪਮੈਂਟ ਲੈ ਕੇ ਆਉਣੀ ਪਊਗੀ, ਤਾਂ ਚੀਜ਼ਾਂ ਤੁਹਾਡੇ ਲਈ ਸਮੂਥ ਹੈ। ਸੋ 2-4 ਸਾਲ ਤੁਸੀਂ ਮੰਨ ਲਓ ਵੀ ਭਗਤੀ ਦਾ ਟਾਈਮ ਹੈ, ਤਪੱਸਿਆ ਦਾ ਟਾਈਮ ਹੈ, ਉਹਨੂੰ ਕਰ ਲਓਗੇ ਤਾਂ ਆਉਣ ਵਾਲਾ ਸਮਾਂ ਬਹੁਤ ਤੁਹਾਡਾ ਬ੍ਰਾਈਟ।
ਬਿਲਕੁਲ ਠੀਕ ਹੈ। ਸੋ ਕਿਹੜੇ ਕਿਹੜੇ ਜਿਹੜੇ ਕੋਰਸਸ ਨੇ, ਟੈਕਨੀਕਲ ਕੋਰਸਸ, ਜਿਹੜੇ ਡਿਮਾਂਡ 'ਚ ਰਹਿਣਗੇ ਆਉਣ ਵਾਲੇ ਸਮੇਂ 'ਚ?
ਦੇਖੋ ਜੀ, ਇਹਦੀ ਤਾਂ ਲਿਸਟ IRCC provide ਕਰ ਚੁੱਕਾ ਹੈ। ਉਹਦੇ ਵਿੱਚ ਐਗਰੀਕਲਚਰ ਬੇਸਡ ਪ੍ਰੋਗਰਾਮ ਨੇ, ਸਟੈਮ ਬੇਸਡ ਪ੍ਰੋਗਰਾਮ ਨੇ, ਹੈਲਥ ਕੇਅਰ ਦੇ ਬਹੁਤ ਸਾਰੇ ਪ੍ਰੋਗਰਾਮ ਨੇ, ਟ੍ਰੇਡ ਦੇ ਨੇ, ਟਰਾਂਸਪੋਰਟ ਨੇ, ਇੱਕ ਲੰਬੀ ਚੌੜੀ ਲਿਸਟ ਹੈ। ਅਪਰੋਕਸੀਮੇਟਲੀ 966 ਪ੍ਰੋਗਰਾਮਸ ਉਹਦੇ ਵਿੱਚ ਹੈਗੇ ਨੇ। ਇੱਥੇ ਆ ਕੇ ਨਾ ਹੁਣ ਗੱਲ ਫਸ ਗਈ ਆ ਕੇ ਜਿਹੜੇ ਸਟੂਡੈਂਟ ਆਰਟਸ ਬੈਕਗਰਾਉਂਡ ਦੇ ਆ ਤੇ ਬਿਜ਼ਨਸ ਬੈਕਗਰਾਉਂਡ ਦੇ ਨੇ, ਉਹਨਾਂ ਦੇ ਨਾਂ ਦੇ ਬਰਾਬਰ ਇਹਨਾਂ ਦੇ ਵਿੱਚ ਪ੍ਰੋਗਰਾਮ ਨੇ। ਜੇ ਕੋਈ ਪ੍ਰੋਗਰਾਮ ਤੁਸੀਂ ਦੇਖੋਗੇ ਵੀ ਬਿਜ਼ਨਸ ਦੇ ਡਿਪਲੋਮਾ, ਤਾਂ ਉਹ ਬਲੈਂਡ ਕੀਤੇ ਹੋਏ ਆ। ਮੰਨ ਲਓ ਕਿਸੇ ਦਾ ਅਕਾਊਂਟਿੰਗ ਡਿਪਲੋਮਾ ਤਾਂ ਉਹਨੂੰ ਕੰਪਿਊਟਿੰਗ ਦੇ ਨਾਲ ਬਲੈਂਡ ਕਰ ਦਿੱਤਾ। ਕੋਈ ਸਪਲਾਈ ਚੇਨ ਦਾ ਸੀਗਾ, ਲੌਜਿਸਟਿਕਸ ਦਾ ਪ੍ਰੋਗਰਾਮ ਸੀ, ਤਾਂ ਉਹਨੂੰ ਕਿਸੇ ਹੋਰ IT programme ਦੇ ਨਾਲ ਬਲੈਂਡ ਕਰਕੇ ਦਿੱਤਾ, ਬਟ ਉਹ ਜ਼ਿਆਦਾ ਅਵੇਲੇਬਿਲਟੀ ਨਹੀਂ ਹੈ। ਸੋ ਇਹ ਸਟੂਡੈਂਟਸ ਨੂੰ ਤਾਂ ਮੈਂ ਇਹੀ ਐਡਵਾਈਸ ਕਰੂੰਗਾ, ਜੇ ਤੱਕ ਤੁਸੀਂ ਪਲੱਸ 2 ਕੀਤੀ ਹੈ ਤਾਂ ਤੁਸੀਂ ਬੈਚਲਰ ਪ੍ਰੋਗਰਾਮ 'ਚ ਜਾਓ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਲੱਗੀ। ਜੇ ਤੁਸੀਂ ਗ੍ਰੈਜੂਏਟ ਹੋ, ਹੁਣ ਇੱਥੇ ਕੀ ਪ੍ਰੋਬਲਮ ਹੈ ਸਰ, Canada 'ਚ ਨਾ ਗ੍ਰੈਜੂਏਸ਼ਨ ਤੋਂ ਬਾਅਦ ਮਾਸਟਰ ਡਿਗਰੀ ਲੈਣ ਲਈ 4 ਸਾਲ ਦੀ ਗ੍ਰੈਜੂਏਸ਼ਨ ਚਾਹੀਦੀ ਹੈ, ਬਟ ਇਸ ਅਪਡੇਸ਼ਨ ਜਾਂ ਇਹ ਪਾਲਿਸੀ ਦੀ ਐਗਜ਼ੀਕਿਊਸ਼ਨ ਤੋਂ ਬਾਅਦ ਬਹੁਤ ਸਾਰੀਆਂ universities ਨੇ 3 ਸਾਲ ਦੀ ਡਿਗਰੀ ਨੂੰ ਵੀ ਅਸੈਪਟ ਕਰਨਾ ਸ਼ੁਰੂ ਕਰ ਦਿੱਤਾ ਔਰ ਉਹਦੇ ਬਿਹਾਫ ਤੇ ਉਹ ਮਾਸਟਰਸ ਡਿਗਰੀਆਂ ਜਿਹੜੀਆਂ ਮਿਨੀਮਮ ਵੀ ਤੁਸੀਂ ਕਹਿ ਲਓ 16 ਮੰਥ ਡਿਊਰੇਸ਼ਨ ਦੀਆਂ ਹੈਗੀਆਂ ਨੇ, ਉਹਨਾਂ ਦੇ ਵਿੱਚ ਸਟੂਡੈਂਟ ਨੂੰ admission ਦੇ ਰਹੇ ਆ।
ਚਲੋ, ਬਹੁਤ ਮਹੱਤਵਪੂਰਨ ਜਾਣਕਾਰੀ ਤੁਸੀਂ ਦਿੱਤੀ ਹੈ। ਹੁਣ ਅਗਲਾ ਇਨਟੇਕ ਕਿਹੜਾ ਹੈ ਤੇ ਕਿਹਦੇ 'ਚ ਤੁਸੀਂ ਵਿਦਿਆਰਥੀਆਂ ਨੂੰ ਰਿਕਮੈਂਡ ਕਰੋਗੇ?
ਦੇਖੋ ਜੀ, ਹੁਣ ਤਾਂ 2025 ਦਾ ਜਿਹੜਾ ਨੀਅਰੈਸਟ ਇਨਟੇਕ ਹੈ ਉਹ May intake ਹੈ ਔਰ ਇਹਦੇ ਵਿੱਚ ਮੈਂ ਸਟੂਡੈਂਟਸ ਨੂੰ ਇਹੀ ਕਹੂੰਗਾ ਕਿ ਜਿੰਨਾ ਜਲਦ ਆਪਣੀਆਂ ਐਪਲੀਕੇਸ਼ਨਸ ਨੂੰ ਲੌਜ ਕਰ ਲੋਗੇ, ਬੈਟਰ ਰਹੋਗੇ, ਕਿਉਂਕਿ ਪ੍ਰੈਜ਼ੈਂਟਲੀ IRCC ਦੇ ਕੋਲ ਜਿਹੜਾ ਕਾਊਂਟ ਹੈ ਐਪਲੀਕੇਸ਼ਨ ਦਾ ਉਹ ਘੱਟ ਹੈ। ਪਿਛਲੇ ਸਮੇਂ 'ਚ ਬਹੁਤ ਘੱਟ ਐਪਲੀਕੇਸ਼ਨਾਂ ਗਈਆਂ ਤੇ ਪ੍ਰੋਸੈਸਿੰਗ ਟਾਈਮ ਵੀ 8 ਵੀਕਸ ਤੋਂ ਘੱਟ ਕੇ 3 ਵੀਕਸ ਤੇ ਚੱਲ ਰਿਹਾ ਔਰ ਪ੍ਰੈਕਟੀਕਲੀ 3 ਵੀਕਸ ਤੇ ਚੱਲ ਰਿਹਾ ਪ੍ਰੈਜ਼ੈਂਟਲੀ। ਸੋ GIC ਬੰਦ ਹੋ ਗਿਆ, ਸੋ ਮੈਂਡੇਟ ਨਹੀਂ ਹੈਗਾ ਕਿ ਤੁਸੀਂ GIC ਪੇ ਕਰਨਾ ਹੈ। ਤੁਸੀਂ ਆਪਣੇ ਫੰਡ ਸ਼ੋਅ ਕਰ ਲਓ, ਆਪਣੇ ਪੇਰੈਂਟਸ ਦੇ ਇਨਕਮ ਸੋਰਸਸ ਪ੍ਰੋਵਾਈਡ ਕਰ ਲਓ ਤੇ ਬਿਨਾਂ GIC ਤੋਂ ਵੀ ਫਾਈਲ ਲਾਓ। ਹੁਣ ਜਦੋਂ ਬਿਨਾਂ GIC ਤੋਂ ਸਰ ਫਾਈਲ ਲੱਗੂਗੀ ਤਾਂ ਉਹਦੇ 'ਚ ਕੀ ਹੈ ਕਿ ਬਜਟ ਘਟ ਗਿਆ। ਜਿੱਥੇ ਉਹਦਾ 24-25 ਲੱਖ ਰੁਪਈਆ ਲੱਗਦਾ ਸੀ, ਹੁਣ 10-12 ਲੱਖ ਦੇ ਵਿੱਚ ਉਹ Canada ਦੇ ਵਿੱਚ ਆਪਣੀ ਅਪਰੋਚ ਕਰ ਸਕਦਾ। ਸੋ ਉਹਦੇ ਨਾਲ ਕੀ ਹੋਊਗਾ, ਆਉਣ ਵਾਲੇ ਸਮੇਂ 'ਚ ਕਾਊਂਟ ਵਧੂਗਾ, ਬਟ ਪ੍ਰੋਗਰਾਮ ਦੇ ਨਾਲ ਬਿਲਕੁਲ ਕੰਪਰੋਮਾਈਜ਼ ਨਹੀਂ ਕਰਨਾ, ਆਪਣੇ ਅਕੈਡਮਿਕ ਪ੍ਰੋਫਾਈਲ ਦੇ ਨਾਲ ਬਿਲਕੁਲ ਕੰਪਰੋਮਾਈਜ਼ ਨਹੀਂ ਕਰਨਾ। ਸੋ May intake ਓਪਨ ਹੈ ਜੀ, ਬਹੁਤ ਸਾਰੇ ਪ੍ਰੋਗਰਾਮਸ, universities, colleges ਲੈ ਕੇ ਤੁਹਾਡੇ ਲਈ ਅਵੇਲੇਬਲ ਨੇ। ਸੋ ਤੁਸੀਂ ਨੀਅਰੈਸਟ May intake ਲਈ ਅਪਲਾਈ ਕਰ ਸਕਦੇ ਹੋ।
ਚਲੋ, thank you so much Jagpreet ji. 90238 90238, ਇਹ ਜਗਪ੍ਰੀਤ ਜੀ ਦਾ ਵੀ ਨੰਬਰ ਹੈ। ਇਹਦੇ ਤੇ ਫੋਨ ਕਰੋ, ਟਾਈਮ ਲਓ, ਅਪਾਇੰਟਮੈਂਟ ਲਓ, ਬ੍ਰੌਡਵੇ ਦੇ ਕਿਸੇ ਵੀ ਨੇੜੇ ਦੇ ਦਫ਼ਤਰ 'ਚ ਜਾਓ ਤੇ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you.
Thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।